ਸਰਕਾਰਾਂ ਦੀ ਘਟੀਆ ਨੀਤੀਆਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਰਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮੈਂ ਰਿਸ਼ਪਾਲ ਸਿੰਘ, PSEB Employee Federation AITUC, Deputy General Secretary Punjab ਔਰ ਮੈਂਬਰ ਏਕਤਾ ਮੰਚ। ਜਿਹੜੀਆਂ ਮੰਗਾਂ ਬਾਰੇ ਔਰ ਜੋ ਬੋਰਡ ਦੀਆਂ ਨੀਤੀਆਂ, ਉਹਨਾਂ ਬਾਰੇ ਸਾਥੀ ਰਘਵੀਰ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ। ਮੈਂ ਕੱਲ੍ਹ ਦੀ ਜਿਹੜੀ ਆ ਉਹਦੇ ਬਾਰੇ ਗੱਲ ਤੁਹਾਨੂੰ ਕਰਾਂਗਾ। ਕੱਲ੍ਹ ਅਸੀਂ 12 ਵਜੇ ਅਸੀਂ ਜਿਹੜੇ ਸੀ ਚੰਡੀਗੜ੍ਹ ਪਹੁੰਚ ਗਏ। ਸਾਨੂੰ ਮੀਟਿੰਗ ਵਾਸਤੇ ਬੁਲਾਇਆ ਹੋਇਆ ਸੀ। PSEB Employee Federation AITUC, ਏਕਤਾ ਮੰਚ, Joint Forum Association of Junior Engineer ਔਰ ਪਾਵਰਕਾਮ ਤੇ ਟਰਾਂਸਕੋ ਪੈਨਸ਼ਨ ਯੂਨੀਅਨ ਏਟਕ। ਮੀਟਿੰਗ ਜਿਹੜੀ ਸੀ ਉਹ ਪਹਿਲਾਂ ਅਸੀਂ ਜਿਹੜੀ ਸੀ ਤਿਆਰੀ ਕੀਤੀ। ਸਾਨੂੰ ਆਸ ਨਹੀਂ ਸੀ ਵੀ ਮੀਟਿੰਗ ਦੇ ਵਿੱਚ ਇਹੋ ਜਿਹੇ ਜਿਹੜੇ ਆ ਖਾਸ ਅਹੁਦੇਦਾਰ, ਜਿੱਦਾਂ ਕਦੇ ਅੱਜ ਤੱਕ ਮੀਟਿੰਗ ਬਿਜਲੀ ਬੋਰਡ ਦੀ ਹੋਈ ਹੋਵੇ ਤੇ ਉਹ 'ਚ ਵਿੱਤ ਮੰਤਰੀ ਸਾਹਿਬ ਪਹੁੰਚੇ ਹੋਣ, ਹਰਪਾਲ ਚੀਮਾ ਜੀ। ਇਹ ਪਹਿਲੀ ਵਾਰੀ ਹੋਇਆ। ਸਾਡੇ 'ਚ ਬਹੁਤ ਖੁਸ਼ੀ ਦੀ ਲਹਿਰ ਸੀ ਵੀ ਐਤਕੀ ਵਿੱਤ ਮੰਤਰੀ ਜੀ ਆਏ ਆ, ਐਤਕੀ ਤਾਂ ਕੁਛ ਨਾ ਕੁਛ ਇਹ ਦੇਣਗੇ। ਉਹਦੇ ਨਾਲ ਸਾਡੇ ਬਿਜਲੀ ਮੰਤਰੀ ਪੰਜਾਬ ਹਰਭਜਨ ਜੀ, ETO ਸਾਹਿਬ, ਇਹਦੇ ਨਾਲ ਹੀ ਸਾਡੇ ਬੋਰਡ ਮੈਨੇਜਮੈਂਟ, CMD ਸਾਹਿਬ, ਬਹੁਤ ਹੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਮੀਟਿੰਗ ਹੋਈ। ਇੱਥੋਂ ਤੱਕ ਕਿ ਜਿਹੜੀ ਸਾਡੀ ਜਥੇਬੰਦੀਆਂ ਦੀ ਤਿਆਰੀ ਸੀ, ਉਹ ਤਿਆਰੀ ਦੇ ਵਿੱਚ ਵਿੱਤ ਮੰਤਰੀ ਸਾਹਿਬ ਨੇ ਉਹਨਾਂ ਨੂੰ ਝਾੜਾਂ ਪਾਈਆਂ ਵੀ ਜਥੇਬੰਦੀਆਂ ਅੰਕੜੇ ਲੈ ਕੇ ਆਈਆਂ ਹੋਈਆਂ ਆ ਔਰ ਤੁਹਾਡੇ ਕੋਲ ਹੈ ਹੀ ਕੁਛ ਨਹੀਂ ਦੱਸਣ ਵਾਸਤੇ। ਔਰ ਉਹਨਾਂ ਦੇ ਨਾਲ ਜਿਹੜੀ ਸੀ ਸਾਡੀ ਜਥੇਬੰਦੀ ਨੇ ਉਹਨੂੰ ਮੰਗਾਂ ਦੇ ਸੰਬੰਧ ਦੇ ਵਿੱਚ ਲਾਜਵਾਬ ਕੀਤਾ, ਬੋਲਣ ਤੋਂ ਉਹਨਾਂ ਦਾ ਮੂੰਹ ਬੰਦ ਕੀਤਾ। ਅਖੀਰ ਤੇ ਜਿਹੜਾ ਸੀ ਵਿੱਤ ਮੰਤਰੀ ਜੀ ਨੂੰ ਕਹਿਣਾ ਪਿਆ ਵੀ ਇਹ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਆ ਔਰ ਮੰਨਣੀਆਂ ਚਾਹੀਦੀਆਂ। ਸਾਡੀ ਹਾਜ਼ਰੀ ਦੇ ਵਿੱਚ ਜਿਹੜਾ ਸੀ ਵਿੱਤ ਮੰਤਰੀ ਸਾਹਿਬ ਨੇ ਮੈਨੇਜਮੈਂਟ ਨੂੰ ਕਿਹਾ ਵੀ ਇਹ ਛੋਟੀਆਂ-ਛੋਟੀਆਂ ਮੰਗਾਂ ਨੂੰ ਕਿਉਂ ਤੁਸੀਂ ਲਟਕਾ ਰਹੇ ਹੋ, ਕਿਉਂ ਇਹਨਾਂ ਨੂੰ ਜਿਹੜੀ ਆ ਉਹ ਤੁਸੀਂ ਇੱਥੇ ਤੱਕ ਲੜਾਈ ਨੂੰ ਲੈ ਕੇ ਆਂਦਾ, ਇਹਨਾਂ ਨੂੰ ਉੱਥੇ ਹੀ ਨਿਬੇੜ ਦੇਣਾ ਚਾਹੀਦਾ ਸੀ। ਮੈਂ ਸ਼ਾਰਟ ਦੇ ਵਿੱਚ ਜਿਹੜੀ ਆ ਗੱਲ ਨਿਬੇੜਾਂ, ਕਿਉਂਕਿ ਜ਼ਿਆਦਾ ਲੰਬਾ ਫਿਰ ਉਹ ਟੀਵੀ ਤੇ ਵੀ ਥੋੜ੍ਹਾ ਚੱਲਣਾ ਔਖਾ ਹੋ ਜਾਂਦਾ। ਉਹਨਾਂ ਨੇ ਸਾਨੂੰ 3, 3:30 ਤੋਂ ਮੀਟਿੰਗ ਸ਼ੁਰੂ ਕਰਕੇ 6 ਵਜੇ ਤੱਕ ਮੀਟਿੰਗ ਸਮਾਪਤ ਹੋ ਗਈ। ਉਹਦੇ ਵਿੱਚ ਉਹਨਾਂ ਨੂੰ ਕਹਿ ਤਾ ਵੀ ਇਹ ਜਿਹੜੀਆਂ ਮੰਗਾਂ ਇਹਨਾਂ ਦੀਆਂ ਮੰਨੋ, ਜਿਹੜੀਆਂ ਹੈਗੀਆਂ ਜਾਇਜ਼। ਉਹਦੇ ਵਿੱਚ 6, 6:15 ਤੋਂ ਬਾਅਦ ਜਿਹੜੀਆਂ ਅਸੀਂ ਬਾਹਰ ਆ ਕੇ ਆਪਸ ਵਿੱਚ ਸਲਾਹ ਕੀਤੀ ਤਾਂ ਅਸੀਂ ਕਿਹਾ ਵੀ ਸਾਨੂੰ ਸਰਕੂਲਰ ਜਿਹੜੇ ਉਹ ਦਿਓ। ਤੇ ਸਰਕੂਲਰ ਲੈਣ ਦੀ ਖਾਤਰ ਉਹਨਾਂ ਨੇ ਕਿਹਾ ਵੀ ਮਿੰਟਸ ਆਫ ਮੀਟਿੰਗ ਦੇ ਦਿੰਦੇ ਆ। ਅਸੀਂ ਕਿਹਾ ਮਿੰਟਸ ਆਫ ਮੀਟਿੰਗ ਜਿਹੜੇ ਆ ਉਹ ਤੁਸੀਂ ਪਹਿਲਾਂ 2/6 ਨੂੰ ਵੀ ਦਿੱਤੇ ਆ। ਉਹਦੇ ਵਿੱਚ ਦੋ ਵਾਰੀ CMD ਸਾਹਿਬ ਨੇ ਟਾਈਮ ਲਿਆ 15-15।
ਮੰਗਾਂ ਮੰਨੀਆਂ ਗਈਆਂ ਸਰਕਾਰ ਵੱਲੋਂ ਕਿ ਨਹੀਂ ਮੰਨੀਆਂ?
ਮੰਗਾਂ ਜਿਹੜੀਆਂ ਉਹ ਸਾਡੀਆਂ ਸਹਿਮਤੀ ਬਣੀ ਆ। ਉਹਨਾਂ ਨੇ ਕਿਹਾ ਮੰਗਾਂ ਜਾਇਜ਼ ਆ, ਤੁਹਾਨੂੰ ਦੇਣੀਆਂ ਬਣਦੀਆਂ, ਪਰ ਮੰਗਾਂ ਦੇ ਅਸੀਂ ਦੋ ਵਾਰੀ ਸਰਕਾਰ ਜਿਹੜੀ ਹੈ ਲਾਰੇ ਲਾ ਚੁੱਕੀ ਆ। ਇਸ ਕਰਕੇ ਅਸੀਂ ਉਹਨਾਂ ਨੂੰ ਕਹਿੰਦੇ ਸੀ ਵੀ ਇਹਨਾਂ ਦੇ ਸਰਕੂਲਰ ਜਾਰੀ ਕੀਤੇ ਜਾਣ। ਉਹ ਕਹਿੰਦੇ ਸੀ ਵੀ ਸਾਨੂੰ ਸਮਾਂ ਦਿਓ ਸਰਕੂਲਰ ਜਾਰੀ ਕਰਨ ਲਈ, ਕਿਉਂਕਿ 2/6 ਤੋਂ ਲੈ ਕੇ ਅੱਜ ਤੱਕ ਜਿਹੜਾ ਸੀ ਉਹਨਾਂ ਨੇ ਕੁਝ ਨਹੀਂ ਕੀਤਾ। ਇਸ ਕਰਕੇ ਅਸੀਂ ਕਹਿੰਦੇ ਸਾਨੂੰ ਸਰਕੂਲਰ ਦਿਓ। ਮੰਗਾਂ ਤੇ ਸਹਿਮਤੀ ਬਣੀ ਹੋਈ ਆ ਜ਼ੁਬਾਨੀ, ਪਰ ਜਿਹੜਾ ਸੀ ਮੰਗਾਂ ਤੇ ਸਹਿਮਤੀ ਬਣੀ, ਪਰ ਮੰਗਾਂ ਜਿਹੜੀਆਂ ਜਾਰੀ ਨਹੀਂ ਹੋਈਆਂ, ਨਾ ਉਹਨਾਂ ਦੇ ਸਰਕੂਲਰ ਜਾਰੀ ਕੀਤੇ ਗਏ ਆ।
ਨਹੀਂ ਮੰਗਾਂ ਜਾਰੀ ਹੋ ਰਹੀਆਂ, ਅਗਲਾ ਐਕਸ਼ਨ ਕੀ ਹੋਊਗਾ ਤੁਹਾਡਾ?
ਅਗਲਾ ਐਕਸ਼ਨ ਮੈਂ ਉਹੀ ਤੁਹਾਨੂੰ ਦੱਸ ਰਿਹਾ ਵੀ 6 ਵਜੇ ਤੋਂ ਲੈ ਕੇ ਰਾਤੀ 12:15 ਵਜੇ ਤੱਕ ਅਸੀਂ ਮਿੰਟਸ ਆਫ ਮੀਟਿੰਗ ਪਲੱਸ ਅਸੀਂ ਜਿਹੜੀ ਸੀ ਸਰਕੂਲਰਾਂ ਦੀ ਵੇਟ ਕਰਦੇ ਰਹੇ। 12:15 ਵਜੇ, 12:30 ਵਜੇ ਤੱਕ ਜਿਹੜਾ ਸੀ ਅਖੀਰ ਉਹ ਹੌਲੀ ਹੌਲੀ ਜਿਹੜੇ ਮੰਤਰੀ ਉਹ ਵੀ ਜਾਣੇ ਸ਼ੁਰੂ ਹੋ ਗਏ ਤੇ ਅਸੀਂ ਵੀ ਫਿਰ ਉਹਨਾਂ ਨਾਲ ਕਰਕੇ ਵੀ ਠੀਕ ਆ ਜੀ, ਅਸੀਂ ਤਾਂ ਐਜੀਟੇਸ਼ਨ ਕਰਾਂਗੇ। ਔਰ ਰਾਤ ਤੋਂ ਅਸੀਂ ਜਿਹੜੇ ਆ 1 ਵਜੇ ਤੋਂ ਐਜੀਟੇਸ਼ਨ ਜਿਹੜੀ ਆ ਉਹ ਸ਼ੁਰੂ ਆ 11, 12, 13 ਦੀ। ਔਰ ਇਸ ਦੇ ਨਾਲ ਹੀ ਅਸੀਂ 15 ਤਰੀਕ ਨੂੰ ਜਿਹੜੀ ਆ, ਜੇਕਰ ਨਾ ਮੰਨੇ, 15 ਅਗਸਤ ਵਾਲੇ ਦਿਨ ਅਸੀਂ ਮੈਨੇਜਮੈਂਟ ਦਾ ਕਾਲੇ ਝੰਡਿਆਂ ਦੇ ਨਾਲ ਜਿਹੜਾ ਆ ਉਹ ਰੋਸ ਵਿਖਾਵਾ ਕਰਨ ਦਾ ਜਿਹੜਾ ਉਹ ਤਹੱਈਆ ਕੀਤਾ। ਨਾ ਵੀ ਇਹ ਜਥੇਬੰਦੀ ਮੈਨੇਜਮੈਂਟ ਜਿਹੜੀ ਆ ਮੰਨੀ ਤਾਂ ਅਸੀਂ ਹੋਰ ਵੀ ਇਹਨੂੰ ਜਿਹੜੀ ਆ ਅੱਗੇ ਵਧਾਉਣ ਤੱਕ ਜਾਵਾਂਗੇ ਔਰ ਐਜੀਟੇਸ਼ਨ ਨੂੰ ਹੋਰ ਤੇਜ਼ ਕਰਾਂਗੇ, ਜਿਸ ਦੀ ਜ਼ਿੰਮੇਵਾਰੀ ਜਿਹੜੀ ਆ ਚਾਹੇ ਸਪਲਾਈ ਦੀ ਆ, ਚਾਹੇ ਹੋਰ ਦੀ ਆ, ਮੈਨੇਜਮੈਂਟ ਦੀ ਹੋਏਗੀ। ਧੰਨਵਾਦ ਸਾਥੀਓ।
ਹਾਂਜੀ ਸਰ, ਕੀ ਨਾਮ ਹੈ?
ਮੈਂ ਰਘਵੀਰ ਸਿੰਘ, ਟੈਕਨੀਕਲ ਸਰਵਿਸ ਯੂਨੀਅਨ ਚ ਚੀਫ ਆਰਗੇਨਾਈਜ਼ਰ ਔਰ ਜੁਆਇੰਟ ਫੋਰਮ ਮੈਂਬਰ। ਅੱਜ ਅਸੀਂ ਜੁਆਇੰਟ ਫੋਰਮ ਏਕਤਾ ਮੰਚ ਅਤੇ ਐਸੋਸੀਏਸ਼ਨ ਆਫ ਜੇਈ ਅਤੇ ਗ੍ਰਿਡ ਐਸੋਸੀਏਸ਼ਨ ਰਜਿਸਟਰਡ 24 ਦੇ ਸਾਂਝੇ ਜਿਹੜੇ ਸੱਦੇ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ 11, 12, 13 ਤੇ ਮਾਸ ਕੈਜੂਅਲ ਲੀਵ ਦੇ ਉੱਤੇ ਜਾ ਕੇ ਆਪਣਾ ਪ੍ਰੋਟੈਸਟ ਕਰ ਸਕਦੇ ਹਾਂ, ਕਰ ਰਹੇ ਹਾਂ। ਔਰ ਇਹ ਪ੍ਰੋਟੈਸਟ ਅਸੀਂ ਜਿਹੜਾ ਹੈਗਾ ਮੈਨੇਜਮੈਂਟ ਨੂੰ ਲਗਭਗ 20 ਦਿਨ ਪਹਿਲਾਂ ਨੋਟਿਸ ਦੇ ਚੁੱਕੇ ਹਾਂ। 6/2 ਨੂੰ ਸਾਡੀ ਮੀਟਿੰਗ ਹੋਈ ਸੀ, 2/6 ਨੂੰ, ਸੌਰੀ, 2/6 ਨੂੰ ਮੀਟਿੰਗ ਹੋਈ ਸੀ ਔਰ ਉਹਦੇ ਵਿੱਚ 25 ਮੰਗਾਂ ਦੇ ਉੱਤੇ ਸਾਡੀ ਸਹਿਮਤੀ ਹੋਈ ਸੀ ਔਰ ਮੈਨੇਜਮੈਂਟ ਨੇ ਉਹ 25 ਮੰਗਾਂ ਮੰਨਣ ਵਾਸਤੇ ਸਾਤੋਂ 10 ਦਿਨ ਦਾ ਟਾਈਮ ਲਿਆ ਸੀ। ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਅਸੀਂ 25 ਦਿਨਾਂ ਤੋਂ ਬਾਅਦ ਲਗਭਗ ਮੈਨੇਜਮੈਂਟ ਨੂੰ ਦੁਬਾਰਾ ਫੇਰ ਨੋਟਿਸ ਦਿੱਤਾ ਵਰਕ ਟੂ ਰੂਲ ਦਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਔਰ ਅਸੀਂ ਬਿਜਲੀ ਮੰਤਰੀ ਦੀ ਧਰਨੇ ਕੋਠੀ ਦੇ ਬਾਹਰ ਇੱਕ ਲਾਮਿਸਾਲ ਆਪਣਾ ਰੋਸ ਪ੍ਰਦਰਸ਼ਨ ਵੀ ਕੀਤਾ, ਧਰਨਾ ਵੀ ਲਾਇਆ ਔਰ ਫਿਰ ਵੀ ਸਾਨੂੰ ਜਿਹੜੀ ਹੈਗੀ ਮੈਨੇਜਮੈਂਟ ਨੇ 6 ਤਰੀਕ ਦੀ ਮੀਟਿੰਗ ਦਿੱਤੀ ਸੀ। 6 ਤਰੀਕ ਦੀ ਮੀਟਿੰਗ ਦੇ ਵਿੱਚ ਫਿਰ ਉਹੀ ਲਾਰੇ ਲੱਪੇ। ਅਸੀਂ ਚਾਹੁੰਦੇ ਸੀ ਵੀ ਜਿਹੜੀਆਂ ਸਾਡੀਆਂ ਸਹਿਮਤੀਆਂ ਹੋਈਆਂ ਨੇ, ਉਹਨਾਂ ਦੇ ਸਾਨੂੰ ਸਰਕੂਲਰ ਜਾਰੀ ਕਰਕੇ ਦਿੱਤੇ ਜਾਣ ਤਾਂ ਕਿ ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਆ ਉਹ ਦੂਰ ਹੋ ਸਕੇ। ਔਰ ਫਿਰ 6 ਤਰੀਕ ਤੋਂ ਬਾਅਦ ਫਿਰ 8 ਤਰੀਕ ਮੀਟਿੰਗ ਕੀਤੀ। 8 ਤਰੀਕ ਨੂੰ ਵੀ ਉਹੀ ਲਾਰੇ ਲੱਪੇ ਸਰਕਾਰ ਜੋ ਲਾਉਂਦੀ ਆਈ ਆ ਸ਼ੁਰੂ ਤੋਂ। ਔਰ ਫਿਰ ਰਾਤ 10 ਤਰੀਕ ਕੱਲ੍ਹ ਅਸੀਂ 3 ਵਜੇ ਫਿਰ ਮੀਟਿੰਗ ਵਾਸਤੇ ਚੰਡੀਗੜ੍ਹ ਦੇ ਵਿੱਚ ਹਾਜ਼ਰ ਹੋਏ ਔਰ ਸਾਡੇ ਸੀਨੀਅਰ ਲੀਡਰਸ਼ਿਪ ਜਿਹੜੀ ਸੀ ਉੱਥੇ ਹਾਜ਼ਰ ਸੀ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸਾਥੀ ਰਿਸ਼ਪਾਲ ਜੀ ਉਸ ਟਾਈਮ ਤੇ ਉੱਥੇ ਹਾਜ਼ਰ ਸੀ, ਪਰ ਉੱਥੇ ਵੀ ਉਹਦੇ ਵਿੱਚੋਂ ਸਾਨੂੰ ਕੁਝ ਮਹਿਕਮੇ ਨੇ, ਮੈਨੇਜਮੈਂਟ ਨੇ ਔਰ ਬਿਜਲੀ ਮੰਤਰੀ ਅਤੇ ਵਿੱਤ ਮੰਤਰੀ ਦੀ ਹਾਜ਼ਰੀ ਦੇ ਵਿੱਚ ਕੱਲ੍ਹ ਦੀਆਂ ਸਾਡੀ ਮੀਟਿੰਗ ਹੋਈ ਆ। 3.5 ਘੰਟੇ ਮੀਟਿੰਗ ਹੋਣ ਦੇ ਬਾਵਜੂਦ ਵੀ ਸਾਡੇ ਸਾਥੀਆਂ ਨੇ 12 ਵਜੇ ਤੱਕ ਵੇਟ ਕੀਤੀ ਕਿ ਸਾਨੂੰ ਜਿਹੜੇ ਨੋਟੀਫਿਕੇਸ਼ਨ ਨੇ, ਸਰਕੂਲਰ ਨੇ ਮਿਲ ਜਾਣਗੇ, ਪਰ ਜਦੋਂ ਨਹੀਂ ਬਾਹਰਲੇ ਪਾਸੇ ਸਾਨੂੰ ਸਰਕੂਲਰ ਦਿੱਤੇ ਤਾਂ ਫਿਰ ਅਸੀਂ ਜਿਹੜਾ ਦਿੱਤਾ ਹੋਇਆ ਸਾਡਾ ਸੰਘਰਸ਼ ਦਾ ਨੋਟਿਸ ਸੀ ਉਹਦੇ ਤੇ ਆਪਣਾ ਹੋ ਗਏ। ਅੱਜ ਅਸੀਂ 11, 12, 13 ਤਰੀਕ ਨੂੰ ਜਿਹੜੀ ਹੈਗੀ ਮਾਸ ਕੈਜੂਅਲ ਲੀਵ ਤੇ ਸਾਰੇ ਪ੍ਰੋਟੈਸਟ ਕਰ ਰਹੇ ਹਾਂ ਦੇ ਕੇ ਮਾਸ ਕੈਜੂਅਲ ਲੀਵ। ਔਰ ਜੇਕਰ ਫਿਰ ਵੀ ਮੈਨੇਜਮੈਂਟ ਕੋਈ ਸਾਨੂੰ ਸਹਿਮਤੀਆਂ ਦੇ ਸਰਕੂਲਰ ਨਹੀਂ ਦਿੰਦੀ, ਤਾਂ ਇਸ ਸੰਘਰਸ਼ ਨੂੰ ਹੋਰ ਅੱਗੇ ਤੋਰਿਆ ਜਾਵੇਗਾ। ਔਰ ਅਸੀਂ ਇੱਥੇ ਇੱਕ ਗੱਲ ਦੀ ਮਾਫੀ ਵੀ ਚਾਹੁੰਦੇ ਹਾਂ ਉਹ ਖਪਤਕਾਰ ਵੀਰਾਂ ਤੋਂ, ਭਰਾਵਾਂ ਤੋਂ, ਜਿਨ੍ਹਾਂ ਨੂੰ ਇਸ ਸਮੇਂ ਦੌਰਾਨ ਜੇਕਰ ਬਿਜਲੀ ਦੀ ਕੋਈ ਤੰਗੀ ਆਉਂਦੀ ਆ, ਤਾਂ ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਸਾਨੂੰ ਸਰਕਾਰ ਸਟਰਗਲ ਕਰਨ ਵਾਸਤੇ, ਲੜਨ ਵਾਸਤੇ ਮਜਬੂਰ ਕਰ ਰਹੀ ਹੈ। Thank you.